ਕਿ ਮੈਂ ਬਤੌਰ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਕਿਸੇ ਵੀ ਢੰਗ ਦੀ ਸਰਕਾਰੀ ਦਖਲਅੰਦਾਜ਼ੀ ਜਿਹੜੀ ਆ, ਉਹ ਨਹੀਂ ਹੋਣ ਦੇਣੀ। ਇਹ ਮੈਂ ਤਾਂ ਜ਼ੋਰ ਦੇ ਕੇ ਕਹਿ ਰਿਹਾ ਕਿਉਂਕਿ ਬਹੁਤ ਦਿਨ ਤੋਂ ਮੀਡੀਆ ਲਗਾਤਾਰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਯੋਗ ਕਿਉਂ ਨਹੀਂ ਕਰਦੀ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ committee itself elected constitutional body ਆ, ਜਿਵੇਂ ਹਰ ਇੱਕ ਐਕਟ ਅਧੀਨ ਵੱਖ-ਵੱਖ ਜਿਹੜੇ ਅਦਾਰੇ ਉਹ ਕੰਮ ਕਰਦੇ ਆ ਤੇ ਜੇ ਉਹਨਾਂ ਦੇ ਵਿੱਚ ਕੋਈ ਸਿਸਟਮ ਖਰਾਬ ਹੁੰਦਾ ਤੇ ਉਹ ਆਪਣੇ ਆਪ ਨੂੰ ਆਪ ਠੀਕ ਕਰਦੇ ਆ। ਸੋ ਮੈਂ ਤਾਂ ਕਹਿ ਰਿਹਾ ਕਿ 105 ਸਾਲ ਦੇ ਲੰਬੇ ਇਤਿਹਾਸ ਦੇ ਵਿੱਚ ਕਿਵੇਂ ਵੀ ਇਦਾਂ ਦਾ ਸਮਾਂ ਨਹੀਂ ਆਇਆ ਜਿਹੜਾ ਆਹ ਸਮਾਂ ਹੁਣ ਚੱਲ ਰਿਹਾ। ਪਹਿਲਾਂ ਵੀ ਇੱਕ ਅਸੈਂਬਲੀ ਦੇ ਵਿੱਚ ਐਕਟ ਦੀ ਅਮੈਂਡਮੈਂਟ ਦੇ ਰੂਪ ਦੇ ਵਿੱਚ ਸਿੱਧੀ ਚੁਣੌਤੀ ਦਿੱਤੀ ਗਈ ਸੀ, ਜਿਹੜੀ ਕਿ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਸੀ 105 ਸਾਲ 'ਚ ਦਿੱਤੀ। ਉਸ ਤੋਂ ਬਾਅਦ ਆਹ ਜਿਹੜਾ ਹਮਲਾ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਦੇ ਸਾਰੇ ਪ੍ਰਬੰਧ ਨੂੰ ਤਹਿਸ ਨਹਿਸ ਕਰਨ ਲਈ ਇੱਕ ਨਵੀਂ ਯੋਜਨਾ ਢੰਗ ਘੜਿਆ। ਇਹਦੇ ਪਿੱਛੇ ਭਾਵਨਾ ਜਿਹੜੀ ਆ, ਉਹ ਭਾਵਨਾ ਆ ਕਿ ਜਿਵੇਂ ਹਰਿਆਣਾ ਕਮੇਟੀ ਵੱਖਰੀ ਹੋਈ, ਬਾਕੀ ਬੋਰਡ ਵੱਖਰੇ ਹੋਏ, ਇਸੇ ਹੀ ਤਹਿਤ ਇਹਨੂੰ ਐਸ ਪਰਿਭਾਸ਼ਾ ਦੇ ਵਿੱਚ ਲਿਆ ਕੇ ਇੱਕ ਸਿੱਧਾ, ਇੱਕ ਅਸਿੱਧਾ ਹਮਲਾ, ਇੱਕ ਸਿੱਧਾ ਹਮਲਾ, ਇੱਕ ਅਸਿੱਧਾ ਹਮਲਾ, ਤੇ ਉਹਦੇ ਵਿੱਚ ਸ਼ਾਇਦ ਬਾਕੀ ਵੀ ਭਾਈਵਾਲ ਆ ਕਿ ਸਿੱਖ ਕੌਮ ਦੀ ਜਿਹੜੀ ਸ਼ਕਤੀ ਹੈ, ਇਹਨੂੰ ਖੇਰੂ ਖੇਰੂ ਕਿਵੇਂ ਕਰਨਾ। ਮੈਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਨਾਲ ਕਿਸੇ ਜਿਹੜੇ ਰਾਜਸੀ ਨੇਤਾ ਨੂੰ ਮਿਲਿਆ ਤੇ ਉਸ ਵੇਲੇ ਇਹ ਕਾਰਜ ਚੱਲਦਾ ਸੀ ਕਿ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਬਣਾਇਆ ਜਾਵੇ। ਉਹ ਜਿਹੜੇ ਉਸ ਸੰਬੰਧ ਵਿੱਚ ਮਿਲੇ, ਮੈਂ ਨੇਤਾ ਦਾ ਨਾਂ ਨਹੀਂ ਲੈਣਾ, ਪੁਰਾਣਾ ਆ ਸਮਾਂ। ਉਹ ਕਹਿੰਦੇ ਆ ਵੀ ਹੁਣ ਤਾਂ ਟੌਹੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਪੰਜਾਬ ਮੇਂ ਰਾਜ ਕਰਤੇ ਹੋ, तो फिर ਇੰਡੀਆ ਮੇਂ ਰਾਜ ਕਰੇਂਗੇ। ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟਾਰਗੇਟ ਤੇ ਰਹੀ ਆ, ਪਰ ਐਸ ਹੱਦ ਤੱਕ ਟਾਰਗੇਟ ਤੇ ਚਲੇ ਜਾਊਗੀ ਕਿ ਸਿੱਧੀ ਚੁਣੌਤੀ। ਮੈਂ ਆਪਣੇ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਅੱਜ ਧਾਮੀ ਪ੍ਰਧਾਨ ਆ, ਕੱਲ੍ਹ ਨੂੰ ਹੋਰ ਆ ਜਾਊਗਾ। ਸੰਸਥਾ ਸਿੱਖ ਕੌਮ ਦੀ ਆ ਤੇ ਜੇ ਇਹ ਦਖਲਅੰਦਾਜ਼ੀਆਂ ਐਵੇਂ ਰਹੀਆਂ ਤੇ ਕੌਮ ਦੀ ਇਹ ਜਿਹੜੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਐਕਟ 1925 ਦੇ ਤਹਿਤ ਚੱਲਦੀ ਆ, ਉਹਦੀ ਸੋਲ ਆਫ ਦਾ ਇਸ ਜਿਹੜਾ ਆਪਣਾ ਐਕਟ ਆ, ਉਹਦੀ ਮੇਰਾ ਖਿਆਲ ਆ ਬਹੁਤ ਵੱਡੀ ਇੱਕ ਅਵਹੇਲਣਾ ਹੋ ਜਾਊਗੀ। ਸੋ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਹਿਯੋਗ ਕਰੋ। ਕੀ ਸਹਿਯੋਗ ਕਰੀਏ? ਪੁਲਿਸ ਨੂੰ ਅੰਦਰ ਵਾੜਨ ਦਾ ਸਹਿਯੋਗ ਕਰੀਏ? ਪੁਲਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰਲੇ ਪ੍ਰਬੰਧ ਦਾ ਸਹਿਯੋਗ ਕਰੀਏ? ਫਿਰ ਇਹ ਪਿਰਤ ਕਿਵੇਂ ਚੱਲੂਗੀ? ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਭਗ ਇੱਕ ਪਾਸੇ ਹੋ ਜਾਊ, ਫਿਰ ਸਿੱਧੇ ਪ੍ਰਬੰਧ ਸਰਕਾਰਾਂ ਦੇ ਹੋ ਜਾਣਗੇ। ਮੈਂ ਤਾਂ ਇਹ ਵੀ ਕਈ ਵਾਰੀ ਕਹਿਣਾ ਕਿ ਮੇਰੇ ਕਈ ਵੀਰ ਜਿਹੜੇ ਅੱਜ ਤੱਕ ਪੁਲਿਸ ਨੂੰ ਕੋਸਦੇ ਆ ਜੀ, ਮੁਕਾਬਲੇ ਕੀਤੇ ਜੀ, ਨਹੀਂ ਆਹ ਕੀਤਾ ਜੀ, ਤੇ ਅੱਜ ਹੁਣ ਆਪਾਂ ਫਿਰ ਉਹਨਾਂ ਤੇ ਡਿਪੈਂਡ ਕਰਦੇ ਆ। ਮੇਰਾ ਇਹ ਭਾਵ ਨਹੀਂ ਕਿ ਮੈਂ ਪੁਲਿਸ ਨੂੰ ਕੋਸਦਾ, ਮੇਰਾ ਕਹਿਣ ਤੋਂ ਭਾਵ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਫਿਰ ਆਪਾਂ ਇਹ ਬਲੀਵ ਕਰਨ ਲੱਗ ਪਏ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਆਪਾਂ ਪੁਲਿਸ ਕੋਲੋਂ ਸਾਰੇ ਫੈਸਲੇ ਕਰਾਈਏ। ਸੋ ਇਹਦੇ ਤਹਿਤ ਮੈਂ ਆਪਣਾ ਬਤੌਰ ਪ੍ਰੈਜ਼ੀਡੈਂਟ ਇਹ ਪੱਖ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸੀ ਕਿ ਮੈਂ ਜਿੰਨਾ ਚਿਰ ਤੁਸੀਂ ਮੈਨੂੰ ਚੌਕੀਦਾਰਾ ਦਿੱਤਾ ਆ, ਮੈਂ ਚੌਕੀਦਾਰੇ ਦੇ ਤੌਰ ਤੇ ਕਹਿੰਦਾ ਰਹਿਣਾ, ਜਾਗਦੇ ਰਹੋ। ਦੂਸਰਿਆਂ ਨੂੰ ਚੰਗਾ ਨਹੀਂ ਲੱਗਣਾ, ਇਹ ਮੈਨੂੰ ਵੀ ਪਤਾ, ਕਿਉਂਕਿ ਸਤਿਗੁਰੂ ਜੀ ਦੇ ਸਰੂਪਾਂ ਬਾਬਤ ਆ। ਪਰ ਜਿਹੜੇ ਇੱਕ ਨੈਰੇਟਿਵ ਸੈੱਟ ਕਰ ਦਈਏ, ਉਹਦੇ ਵਿੱਚੋਂ ਫਿਰ ਨਿਕਲਣਾ ਕਿਵੇਂ ਆ, ਉਹ ਖਿਲਵਾੜ ਕਿਵੇਂ ਕਰਨਾ ਤੇ ਉਹਦੇ ਪਿੱਛੇ ਮਨਸ਼ਾ ਕੀ ਆ, ਇਹ ਮੈਂ ਤੁਹਾਡੇ ਨਾਲ ਜ਼ਰੂਰੀ ਇੱਕ ਸਾਂਝੀ ਕਰਨੀ ਚਾਹੁੰਦਾ ਸੀ। ਹੁਣ ਮੈਂ ਇੱਕ ਜਿਹੜੀ ਤੁਹਾਡੇ ਨਾਲ, ਕਿਉਂਕਿ ਵਕੀਲ ਦੇ ਤੌਰ ਤੇ ਨਹੀਂ, ਅਦਰਵਾਈਜ਼ ਵੀ ਹਰ ਇੱਕ ਸੰਸਥਾ ਬਣਦੀ ਆ, ਉਹਦੇ ਕਾਨੂੰਨ ਕਾਇਦੇ ਹੁੰਦੇ ਆ। ਇੱਕ ਸਾਡਾ IPC, CrPC procedure, ਉਹਦੇ ਵਿੱਚ ਅਮੈਂਡਮੈਂਟ ਹੋ ਗਈ। ਇੱਕ ਸਿਵਲ ਪ੍ਰੋਸੀਜਰ ਕੋਡ ਆ, ਜਿਹਨੂੰ ਆਪਾਂ CPC ਦੇ ਤੌਰ ਤੇ ਕਹਿੰਦੇ ਆ। ਆਹ ਇੱਕ ਪਬਲਿਕ ਚੈਰੀਟੇਬਲ ਜਿਹੜੇ ਆ, ਉਹਦਾ ਸੈਕਸ਼ਨ 92 ਆ। ਇਹ ਉਹਨੂੰ ਕੇਵਲ ਦਾ ਕੇਵਲ ਡੀਲ ਕਰਦਾ ਪਬਲਿਕ ਚੈਰਿਟੀਜ਼। ਇਹਦੇ ਵਿੱਚ ਕੀ ਆ? ਇਹਦੇ ਵਿੱਚ ਕਿਸੇ ਵੀ ਕਿਸਮ ਦਾ removing of any trustee, appointing a new trustee, vesting any property in the trust, directing accounts and inquiries, declaring what proportion of the trust or in the interest therein shall be allocated। ਇਹ ਸਾਰੇ ਇਹਦੇ ਸੈਕਸ਼ਨ 92 ਆਫ the CPC ਇਹਦੇ ਵਿੱਚ ਦਿੱਤੇ ਆ ਕਿ ਕੋਈ ਵੀ ਜਿਹੜਾ ਐਕਟ ਆ, ਕੋਈ ਵੀ ਸੰਸਥਾ ਆ, ਉਹਨੂੰ ਕਿਵੇਂ ਚਲਾਇਆ ਜਾਣਾ ਇਹਦੇ ਵਿੱਚ ਆ। ਆਹ ਜਿਹੜਾ ਸਾਡਾ ਸਿੱਖ ਜੁਡੀਸ਼ੀਅਲ ਕਮਿਸ਼ਨ ਤੇ SGPC ਦਾ ਜਿਹੜਾ ਸਾਡਾ ਐਕਟ ਆ, ਇਹਦਾ ਸੈਕਸ਼ਨ 142 ਆ।
ਇਹਦੇ ਵਿੱਚ ਇਹਨੂੰ ਐਗਜ਼ੈਂਪਸ਼ਨ ਜਿਹੜਾ 92 ਸੈਕਸ਼ਨ ਸਾਡੇ ਤੇ ਲਾਗੂ ਨਹੀਂ ਹੁੰਦਾ। ਇਹ ਮੈਂ ਤਾਂ ਕਲੀਅਰ ਕਰ ਰਿਹਾ, ਤੁਸੀਂ ਵੱਡੀ ਪ੍ਰੈਸ ਆ ਤੇ ਇੱਥੇ ਰਾਜਧਾਨੀ ਦੇ ਵਿੱਚ ਬੈਠੇ ਆ, ਇਹ ਸਵਾਲ ਵੀ ਕਰਨੇ ਚਾਹੀਦੇ ਆ। ਠੀਕ ਆ, ਮੈਂ ਆਪਣੇ ਤੌਰ ਦੇ ਉੱਤੇ ਤੁਹਾਨੂੰ ਇਹ ਜਿਹੜਾ ਗੱਲ ਕਹਿਣੀ ਚਾਹੁੰਦਾ, ਤੁਸੀਂ ਤਸਦੀਕ ਕਰ ਲਿਓ। ਔਰਤ ਲਿਆ ਕੇ ਸਰਕਾਰ ਅੱਜ ਮਨਸ਼ਾ ਕਿੱਥੇ ਫਿਕਸ ਕਰਦੀ ਆ ਕਿ 328 ਸਰੂਪ ਦੱਸੋ ਕਿੱਥੇ ਗਏ? ਇਹ ਇੱਕ ਮੋਡ ਆਫ ਉਹਨਾਂ ਦਾ ਅਟੈਕ ਹੈਗਾ ਜਿਹੜਾ ਉਹ ਰੋਜ਼ ਹਰ ਵੇਲੇ ਕਰਦੇ ਆ, ਡਿਬੇਟਾਂ 'ਚ ਵੀ ਤੇ ਉਵੇਂ ਵੀ। ਹੁਣ ਇਹਦੇ ਵਿੱਚ ਕੀ ਆ? Right of interested person to complain to commission in respect of misfeasance etcetera. ਇਹ ਮੈਂ ਸਪੈਸੀਫਿਕਲੀ ਤਾਂ ਕਹਿ ਰਿਹਾ ਕਿਉਂਕਿ ਸਰਕਾਰ ਦੀ ਮਨਸਾ ਦਾ ਪਤਾ ਲਾਉਣਾ ਪਊ। ਫਿਰ ਕੱਲ੍ਹ ਨੂੰ ਫਿਰ ਕੋਈ ਵੀ ਹੋਇਆ ਕਰੂਗਾ ਇਦਾਂ ਤੇ ਫਿਰ ਆ ਕੇ ਸ਼੍ਰੋਮਣੀ ਕਮੇਟੀ ਸਿੱਧੇ ਦਖਲਅੰਦਾਜ਼ੀ ਕਰਿਆ ਕਰਨਗੇ। ਇਹਦੇ ਵਿੱਚ notwithstanding anything contained in section 92 of the Code of Civil Procedure 1908 or in the Specific Relief Act 1897 77, any person having interest in a notified Sikh Gurdwara may, without joining any of the other persons interested therein, make any application to the commission against the board. ਹੁਣ ਇਹ ਗੱਲਾਂ ਅੱਜ ਦੇਖਣੀਆਂ ਪੈਣਗੀਆਂ ਵੀ ਇਹ ਪੁਲਿਸ ਦਾ ਕਾਰਜ ਆ ਜਾਂ ਸਿੱਖ ਜੁਡੀਸ਼ੀਅਲ ਕਮਿਸ਼ਨ ਦਾ ਕਾਰਜ ਆ। The executive committee of the board or the committee or against any member, ਇਹਦੇ ਵਿੱਚ ਮੈਂਬਰ ਵੀ ਰੱਖੇ ਹੋਣੇ, or past member of the board, of the executive committee or of the committee against any office holder or past office holder of the Gurdwara against any employee. Specifically, there is mentioned against any employee, past or present, of the board or Gurdwara in respect of any alleged misfeasance and breach of trust, neglect of duty, abuse of powers conferred by this in any alleged expenditure or a purpose not authorized by this act. ਇਹਦੇ ਵਿੱਚ ਸਪੈਸੀਫਿਕਲੀ ਦਿੱਤਾ, ਕੋਈ ਮੈਂਬਰ, ਕੋਈ ਐਗਜ਼ੈਕਟਿਵ ਦਾ ਮੈਂਬਰ, ਕੋਈ EMPLOYEE ਤੇ ਕੋਈ ਵੀ ਅਦਰਵਾਈਜ਼ ਜਿਹੜਾ ਉਹਦੇ ਵਿੱਚ ਮੁਲਾਜ਼ਮ ਆ, ਉਹਦੇ ਅਗੇਂਸਟ ਜਿਹੜੀ ਆ ਸੈਕਸ਼ਨ 142 ਥੱਲੇ ਮੈਂਬਰ ਦੀ ਵੀ ਮੈਂਬਰਸ਼ਿਪ ਜਾ ਸਕਦੀ ਆ ਤੇ ਨਾਲ ਜਿਹੜਾ ਕੋਈ EMPLOYEE ਆ, ਉਹਦੇ ਖਿਲਾਫ ਵੀ ਐਕਸ਼ਨ ਕੀਤਾ ਜਾ ਸਕਦਾ। ਇਹਦੇ ਵਿੱਚ ਪ੍ਰੋਵਾਈਡਡ ਇੱਕ ਨਹੀਂ ਕੀਤਾ। ਉਹ ਪ੍ਰੋਵਾਈਡਡ ਕੀ ਆ? ਉਹਦੇ ਵਿੱਚ ਟਾਈਮ ਲਿਮਿਟ ਪਾਇਆ ਕਿ 6 ਸਾਲ ਤੋਂ ਜੇ ਉੱਤੇ ਬਾਅਦ ਕੰਪਲੇਂਟ ਕਰਦਾ, ਫਿਰ ਨਹੀਂ ਐਂਟਰਟੇਨ ਹੋਊ, ਜੇ 6 ਸਾਲ ਤੋਂ ਬਾਅਦ ਕਰਦਾ। ਸੋ ਮੇਰਾ ਕਹਿਣ ਤੋਂ ਭਾਵ ਇਹ ਤਾਂ ਤੁਹਾਨੂੰ ਸੀਪੀਸੀ ਤੇ ਇਹ ਮੈਂ ਸਿੱਖ ਗੁਰਦੁਆਰਾ ਐਕਟ ਦੀ ਸੈਕਸ਼ਨ 142 ਇਹ ਤਾਂ ਕੋਟ ਕਰ ਰਿਹਾ ਕਿਉਂਕਿ ਤੁਸੀਂ ਪੜ੍ਹੇ ਲਿਖੇ ਵਿਦਵਾਨ ਆ ਸਾਰੇ ਇੱਥੇ ਪ੍ਰੈਸ ਵਾਲੇ। ਇਹ ਇੱਕ ਜਾਣ ਬੁੱਝ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ। ਇੱਕ ਜਿਹੜਾ ਸਭ ਤੋਂ ਵੱਡਾ ਹੋਰ ਜਿਹੜਾ ਮੈਂ ਪਹਿਲਾਂ ਵੀ ਜ਼ੋਰ ਦੇ ਕੇ ਕਿਹਾ ਸੀ ਤੇ ਅੱਜ ਫੇਰ ਜ਼ੋਰ ਦੇ ਕੇ ਕਹਿਣਾ ਚਾਹੁੰਦਾ, ਤੇ ਆਪਾਂ ਨੂੰ ਇਹ ਗੱਲ ਪੁੱਛਣੀ ਵੀ ਚਾਹੀਦੀ ਆ। ਕਈ ਵਾਰੀ ਆਪਾਂ ਸਵਾਲ ਨਹੀਂ ਕਰਦੇ। ਆ ਇੱਕ ਹੈਗਾ before the Honourable High Court, ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਆ reply of by way of an affidavit, ਇਹ ਸਰਕਾਰ ਨੇ, ਮੈਂ ਨਹੀਂ ਦਿੱਤਾ, ਇਹ ਸਰਕਾਰ ਨੇ ਦਿੱਤਾ। ਇਹਦੇ ਮੈਂ ਪੈਰਾ ਵਾਈਜ਼ ਤਾਂ ਥੋੜੇ ਜਿਹਾ ਕਰ ਰਿਹਾ ਤੁਹਾਡੇ ਨਾਲ ਸਾਰਿਆਂ ਨਾਲ ਕਿ ਪੈਰਾ ਨੰਬਰ 3, ਇਹ ਮੈਂ ਸਪੈਸੀਫਿਕਲੀ, ਤੁਸੀਂ ਭਾਵੇਂ ਕੋਲ ਹੋ ਕੇ ਲੈ ਲਿਓ, ਇਹਦੇ ਵਿੱਚ ਜੋ ਮੈਂ ਕਹਿ ਰਿਹਾ ਇਨ ਬਿਨ ਸਰਕਾਰ ਨੇ ਕਿਹਾ ਆ, ਪੁਲਿਸ ਨੇ ਇਨ ਬਿਨ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਕਿਸੇ ਪੱਖ ਦੀ ਦਖਲਅੰਦਾਜ਼ੀ ਨਹੀਂ ਕਰ ਸਕਦਾ, ਸਟੇਟ ਆਫ ਪੰਜਾਬ ਕਹਿ ਰਹੀ ਆ। It was recommended that the Shiromani Gurdwara Prabandhak Committee has already taken appropriate action on the subject matter of the application and no further action was required on the aforesaid application. ਔਰ ਜਿਹਦੇ ਵਿੱਚ ਜਿਹੜਾ ਸਭ ਤੋਂ ਇੱਕ ਇੰਪੋਰਟੈਂਟ ਆ, Mrs. Viva Rana, Judicial Magistrate, Amritsar, has dismissed this case. The copy of the status report filed in the court and the order dated 8/4/21 passed by the Honorable Court are attached for kind perusal.
35 sector ਲੈ ਜਾ ਬੈਗ ਗਾਣਾ।
Besides, the Shiromani Gurdwara Prabandhak Committee has already taken action on the subject. So, keeping in view the aforesaid facts, no further action is required to be taken on the aforesaid applications and the same be ordered to be consigned to the recorder.
20 ਰੁਪਏ ਨਹੀਂ ਲੱਗਦੇ, 20 ਰੁਪਏ ਨਹੀਂ ਲੱਗਦੇ, 35
ਔਰ ਸਪੈਸੀਫਿਕਲੀ ਇਹਦੇ ਵਿੱਚ ਜਿਹੜੀਆਂ ਆਹ ਦੋ ਤਿੰਨ ਪੈਰੇ ਇਹਦੇ ਵਿੱਚ, ਤਿੰਨ ਪੈਰਾ ਨੰਬਰ 3 ਦੇ ਵਿੱਚ, ਇਹਦੇ ਵਿੱਚ ਉਦੋਂ ਵੀ ਮੈਂ ਕੋਟ ਕੀਤਾ ਤੇ ਤੁਸੀਂ ਵੀ ਇਹਦੇ ਵਿੱਚ ਲਾ ਲਿਓ।
150 ਰੁਪਏ ਲੱਗਣਾ ਵੀ ਬੈਗ ਨਵਾਂ ਲੈ।
ਇਹਦੇ ਵਿੱਚ ਹੈਗਾ ਦਾ Shiromani Gurdwara Prabandhak Committee has taken required appropriate action against its officials and employees as per the order of five Singh Sahiban issued by Sri Akal Takht Sahib, which is considered the highest court of Sikhs. After taking into consideration the report of the internal committee, after hearing the matter, as the matter pertains to internal arrangement of the Shiromani Gurdwara Prabandhak Committee, no action can be taken in the matter, as the Shiromani Gurdwara Prabandhak Committee is competent authority to take action in this respect, which has already been taken and as per procedure. ਹੁਣ ਇਹਦੇ ਵਿੱਚ ਜਿਹੜੇ ਆ ਇੱਕ ਪੈਰਾ, ਪੈਰੇ ਨੰਬਰ 3 ਦੀ ਕੰਟੀਨਿਊਸ਼ਨ ਆ, ਇਹ ਕੰਟੀਨਿਊਸ਼ਨ ਦੇ ਵਿੱਚ ਕੀ ਆ?
ਇਹਦੇ ਵਿੱਚ ਬਿਲਕੁਲ ਜਿੱਦਾਂ ਬੱਲਬ ਜਗਾ ਕੇ ਹਨੇਰੇ ਨੂੰ ਦੂਰ ਕਰ ਦਈਦਾ, ਐਵੇਂ ਹੀ ਇਹ ਮੈਂ ਸਪੈਸੀਫਿਕਲੀ ਕਿਉਂ ਕੋਟ ਕਰ ਰਿਹਾ ਕਿ ਸ਼੍ਰੋਮਣੀ ਕਮੇਟੀ ਦੇ ਉੱਤੇ ਹਮਲਾ ਦੋਹਰਾ ਆ। ਇੱਕ ਪਾਸੇ ਸਰਕਾਰ ਕੋਰਟਾਂ ਦੇ ਵਿੱਚ ਕੁਝ ਕਹਿ ਰਹੀ ਆ ਤੇ ਦੂਜੇ ਪਾਸੇ ਆ ਜਿਹੜਾ ਐਕਸ਼ਨ ਕਰਕੇ ਸਿੱਧਾ ਹਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਆ, ਜਿਹੜਾ ਕਿਸੇ ਤਰ੍ਹਾਂ ਵੀ ਜਿਹੜਾ ਆਪਣਾ ਸਹਿਣ ਨਹੀਂ ਕੀਤਾ ਜਾ ਸਕਦਾ। ਇਹ ਮੈਂ ਥੋੜਾ ਜਿਹਾ ਤੁਹਾਡੇ ਜ਼ਰੂਰ ਰੂਬਰੂ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਸਾਰਿਆਂ ਨੂੰ, ਮੇਰੇ ਤੋਂ ਵੱਧ ਤੁਸੀਂ ਜਾਣਦੇ ਆ। ਇਹਦੇ ਵਿੱਚ ਕੋਈ ਕਸਰ ਨਹੀਂ ਛੱਡੀ ਇਹਦੇ ਵਿੱਚ, ਤਾਂ ਕਿ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ। ਮੈਂ ਤੁਹਾਨੂੰ ਪੜ੍ਹ ਦਿੰਦਾ ਸਾਰਾ। Shiromani Gurdwara Prabandhak Committee is the prime and supreme religious constitutional institution of the Sikh, which came into existence through the Sikh Gurdwara Act 1925. Under the constitution in which the General House is formed by the members elected by the Sikh Sangat from different states to represent Sikh religion, and with the inclusion of Jathedars of five Takhts, the institution self competent to take decisions relating to its internal and administrative members, being the constitutional independent institution. All the important decisions relating to the religion and community are taken in the shape of regulation passed in the General House of the Shiromani Gurdwara Prabandhak Committee. The Shiromani Gurdwara Prabandhak Committee has taken required appropriate action against the aforesaid officials and employees as per the order of the five Singh Sahiban, which is considered the highest court of the Sikh, after taking consideration of the report of the internal committee, after hearing the matter, because the matter pertains to the internal arrangement of the Shiromani Gurdwara Prabandhak Committee. So no further action can be taken in the matter. Prabandhak Committee is the competent authority to take action in this respect, which has already been taken. ਹੁਣ ਇਹਨਾਂ ਨੂੰ ਪੁੱਛੋ ਭਈ ਆਹ ਫਿਰ ਐਫੀਡੇਵਿਟ ਝੂਠਾ ਦਿੱਤਾ ਕਿਉਂ? ਇਸ ਐਫੀਡੇਵਿਟ ਤੋਂ ਮੁਨਕਰ ਹੋ ਰਹੇ? ਹਾਲੇ ਪਟੀਸ਼ਨ ਪੈਂਡਿੰਗ ਆ, ਫਰਵਰੀ ਦੇ ਵਿੱਚ ਉਹਦੀ ਡੇਟ ਆ। ਸੋ ਮੇਰਾ ਕਹਿਣ ਤੋਂ ਭਾਵ ਮੈਂ ਤਾਂ ਤੁਹਾਨੂੰ ਇਹ ਕੋਟ ਕਰ ਰਿਹਾ ਤਾਂ ਕਿ ਸਾਰੇ ਪੱਖ ਤੁਹਾਡੇ ਕੋਲ ਕਲੀਅਰ ਹੋ ਜਾਣ। ਹੁਣ ਇਹ ਤੋਂ ਬਾਅਦ ਪੈਰਾ ਨੰਬਰ 9 ਆਫ the reply ਜਿਹੜਾ ਆ, ਉਹਦੇ ਵਿੱਚ ਕੀ ਆ? That so far as the question of commission of offense under section 295 of the IPC is concerned, it is submitted that SGPC is the supreme religious statutory bound institution of the Sikh community constituted under Sikh Gurdwara Act 1925. This issue relating to the missing of 328 Saroop of Holy Guru Granth Sahib was considered an administrative issue of the SGPC, and it has taken action against its erring officials.
In accordance with its rules and regulations, as per the order of five Singh Sahiban issued from Shri Akal Takht Sahib, which is considered the highest court of after taking into consideration the report of the internal committee formed by the SGPC, the petition, moreover, the respondent number 2 and 3 have inquired into the entire matter. ਇਹ ਜਿਹੜੇ 2 ਐਂਡ 3 ਕੌਣ ਨੇ? ਇਹ 2 ਐਂਡ 3 ਜਿਹੜੇ ਇਹਦੇ ਵਿੱਚ ਰਿਸਪੋਂਡੈਂਟ ਆ, Commissioner of Police Amritsar, Deputy Commissioner of Police Amritsar. Respondent number 2 and 3 have inquired into the entire matter in depth. ਇਹ ਐਫੀਡੇਵਿਟ ਕਹਿ ਰਿਹਾ। ਪੁਲਿਸ ਕਿੱਦਾਂ ਹੁਣ, ਕਿਉਂਕਿ ਸਰਕਾਰ ਕਿਵੇਂ ਯੂਟਿਲਾਈਜ਼ ਕਰ ਰਹੀ ਆ। In accordance with the law, on the basis of the application lodged by the petitioners and other devotees, and thereafter formed an opinion that no action was required to be taken by the respondent number 2 to 4 as per demand of the petitioner and others. Petitioner ਕੌਣ ਆ? ਪਟੀਸ਼ਨਰ ਹੈਗੇ ਆ ਇਸ ਕੇਸ ਦੇ ਵਿੱਚ ਆਪਣੇ ਜਿਹੜੇ ਸਦਭਾਵਨਾ ਵਾਲੇ ਆ। ਸੋ ਇਹ ਮੈਂ ਨਹੀਂ ਕਹਿ ਰਿਹਾ, ਪੈਰਾ ਨੰਬਰ 9 ਦੇ ਵਿੱਚ ਉਹਨੇ ਸਾਰੀ ਜਿਹੜੀ ਇਹਦੀ ਕਲੈਰਿਟੀ ਕਰ ਦਿੱਤੀ ਆ। ਸੋ ਦੂਸਰੀ ਜਿਹੜੀ ਹੁਣ ਮੈਂ ਇੱਕ ਸਭ ਤੋਂ ਇੰਪੋਰਟੈਂਟ ਆ, ਉਹਨੂੰ ਆਪਾਂ ਕਈ ਵਾਰੀ ਪੱਤਰਕਾਰ, ਕਿਉਂਕਿ ਤੁਸੀਂ ਤਾਂ ਬਰੀਕੀ 'ਚ ਜਾਣ ਵਾਲੇ ਆ, ਤੁਸੀਂ ਵਾਲ ਦੀ ਖੱਲ ਵੀ ਕਈ ਵਾਰੀ ਲਾਹੁੰਦੇ ਆ। ਮੈਂ ਜਿੰਨਾ ਸਫਾਈ ਦਊਂਗਾ, ਸ਼ਾਇਦ ਸਫਾਈ ਦੇ ਨਾਲ ਕੋਈ ਸਹਿਮਤ ਨਾ ਹੋਵੇ ਕੀ ਬੋਲ ਰਿਹਾ, ਪਰ ਮੈਂ ਬੋਲ ਤਾਂ ਰਿਹਾ ਕਿ ਇਹਨਾਂ ਨੂੰ ਰੱਖਿਆ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਹ ਸਾਰਾ ਪਾਰਟ ਆਫ ਰਿਕਾਰਡ ਹੈ। ਇਹਦਾ ਮਤਲਬ ਫੇਰ ਪਹਿਲਾਂ ਜੋ ਮਰਜ਼ੀ ਕਰੀਏ, ਬਾਅਦ ਜੋ ਮਰਜ਼ੀ ਕਰ ਦਈਏ, ਸਰਕਾਰਾਂ ਐਵੇਂ ਬਦਲਣਗੀਆਂ ਫੇਰ। ਜੇ ਜੁਰਿਸਡਿਕਸ਼ਨ ਦੀ ਗੱਲ ਕਰੀਏ, ਜੁਰਿਸਡਿਕਸ਼ਨ ਸ਼੍ਰੋਮਣੀ ਕਮੇਟੀ ਦੀ ਹੋਲੀ ਸੋਲੀ ਇੰਡੀਪੈਂਡੈਂਟ ਆ। ਇਹ 'ਚ ਕਿਸੇ ਢੰਗ ਦੀ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਇੱਕ ਥਾਣੇ ਦੇ ਵਿੱਚ SHO ਬੈਠਾ, ਫਿਰ ਤਾਂ ਜੇ ਇੱਕ ਸਧਾਰਨ ਬੰਦਾ ਕਹਿੰਦਾ, "ਲਿਆ ਰੋਜ਼ਨਾਮਚਾ ਫੜਾ ਵੀ ਪਰਚਾ ਮੈਂ ਦਰਜ ਕਰ ਦਿੱਤਾ", ਹੋ ਜਾਊਗਾ ਇਹ? ਇਹ ਕਨਸਟੀਟਿਊਸ਼ਨ ਉਹਦੇ ਕੋਲ ਰਾਈਟ ਹੈਗਾ ਕੋਈ? ਇਹ ਮੈਂ ਤਾਂ ਤੁਹਾਨੂੰ ਉਦਾਹਰਨਾਂ ਦੇ ਰਿਹਾ ਕਿ ਇਹਨਾਂ ਨੇ ਆ ਗੁਰਬਚਨ ਸਿੰਘ ਕੋਲੋਂ ਜਿਹੜਾ PIL ਪਵਾਈ, ਇਹ ਇੱਕ ਨੁਕਤਾ ਤੁਹਾਨੂੰ ਵੀ ਕੋਟ ਕਰਨ ਵਾਲਾ ਤੇ ਦੱਸਣ ਵਾਲਾ। ਇਹ PIL ਕੀ ਸੀ? PIL ਸੀ ਕਿ ਸਰਕਾਰ ਨੂੰ ਇੱਕ ਡਾਇਰੈਕਸ਼ਨ ਦਿਓ ਕਿ ਸਰਕਾਰ ਆਪਣੇ ਪੁਲਿਸ ਨੂੰ ਡਾਇਰੈਕਸ਼ਨ ਦੇਵੇ ਕਿ ਇਹਨਾਂ ਉੱਤੇ ਪਰਚਾ ਦਰਜ ਹੋਵੇ, ਤੇ ਹਾਈ ਕੋਰਟ ਦਾ ਜਾ ਕੇ ਦਰਵਾਜ਼ਾ ਖੜਕਾਇਆ। ਹੁਣ ਆ ਜਿਹੜੀ ਮੈਂ ਪਹਿਲਾਂ ਰਿਪਲਾਈ ਦਿੱਤਾ, ਇਹ ਰਿਪਲਾਈ ਹੈਗਾ ਜਿਹੜੀ 156(3) ਦੀ ਮੈਜਿਸਟ੍ਰੇਟ ਨੇ ਥੱਲਿਓਂ ਖਾਰਜ ਕੀਤੀ ਸੀ। ਜਿਹੜੀ ਹੁਣ ਇੱਕ ਇਹ ਵੀ ਮੈਟਰ ਆਪਾਂ ਨੂੰ ਦੇਖਣਾ ਪਊਗਾ ਕਿ ਇੱਕ ਪਾਸੇ ਪੁਲਿਸ ਹੈ, ਇੱਕ ਪਾਸੇ ਅਦਾਲਤ ਆ। ਪੁਲਿਸ ਨੇ ਕੋਈ ਐਕਸ਼ਨ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਉਹਨੇ ਕਿਹਾ ਜੀ ਅਸੀਂ ਸ਼੍ਰੋਮਣੀ ਕਮੇਟੀ ਦੀ ਦਖਲਅੰਦਾਜ਼ੀ ਨਹੀਂ ਕਰ ਸਕਦੇ। ਉਹ ਹਾਈ ਚਲ ਗਿਆ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਕੋਲ 156(3 ਥੱਲੇ। ਉਹਨਾਂ ਨੇ ਕਿਹਾ ਭਈ ਇਹ ਬਿਲਕੁਲ ਇਹ ਬਣਦਾ ਨਹੀਂਗਾ। ਇਹ ਜਿਹੜਾ ਆਰਡਰ ਆ, ਇਹ ਅਸੀਂ ਕਿਸੇ ਵੀ ਕਿਸਮ ਦਾ 156(3) ਦੀ ਡਾਇਰੈਕਸ਼ਨ ਨਹੀਂ ਦੇ ਸਕਦੇ ਤੇ ਆਪਾਂ ਇਹਦੇ ਕੋਲ ਇੱਕ ਕੰਪਲੇਂਟ ਫਾਈਲ ਕਰ ਸਕਦਾ। ਉਹਦਾ ਆਰਡਰ ਦੀ ਕਾਪੀ ਮੇਰੇ ਕੋਲ ਇੱਥੇ ਵਿੱਚ ਹੈ ਨਹੀਂ, ਇਹਦੇ ਵਿੱਚ ਉਹ ਜਿਹੜੀ ਮੈਜਿਸਟ੍ਰੇਟ ਸਾਹਿਬ ਦੀ ਕਾਪੀ ਆ। ਔਰ ਇਹਨਾਂ ਨੇ ਕੀ ਕੀਤਾ, ਜਿਹੜੇ ਉਹਦੀ ਇਹ ਡਾਇਰੈਕਸ਼ਨ ਦੇ ਦਿੱਤੀ, ਹੁਣ ਉਹ ਕਿਹਨੇ ਇਨਕੁਆਇਰੀ ਕੀਤੀ ਸੀ ਸਾਰੀ 156(3) ਦੀ? ਉਹ ਪੁਲਿਸ ਨੇ ਕੀਤੀ ਸੀ। ਪੁਲਿਸ ਨੇ ਲਿਖ ਕੇ ਦੇ ਦਿੱਤਾ ਵੀ ਬਣਦਾ ਨਹੀਂ ਤੇ ਮੈਜਿਸਟ੍ਰੇਟ ਸਾਹਿਬ ਨੇ ਬਿਲਕੁਲ ਫੈਸਲਾ ਕੀਤਾ ਕਿ ਇਹ ਕੋਈ 156(3) ਥੱਲੇ ਪਰਚਾ ਦਰਜ ਨਹੀਂ ਕੀਤਾ ਜਾ ਸਕਦਾ। ਜੇ ਪਟੀਸ਼ਨਰ ਨੂੰ ਕੋਈ ਸ਼ਿਕਾਇਤ ਆ ਤੇ ਇਸਤਗਾਸਾ ਫਾਈਲ ਕਰ ਲਵੇ, ਪ੍ਰਾਈਵੇਟ ਕੰਪਲੇਂਟ ਫਾਈਲ ਕਰ ਲਵੇ। ਇਹ ਮੈਂ ਨਹੀਂ ਕਹਿੰਦਾ, ਇਹ ਆਰਡਰ ਕਹਿੰਦਾ ਮੈਜਿਸਟ੍ਰੇਟ ਸਾਹਿਬ ਦਾ। ਇਹ ਫਿਰ ਉਹਦੀ ਰਿਵੀਜ਼ਨ ਚ ਗਏ ਜਿਹੜੀ ਪੈਂਡਿੰਗ ਆ, ਜਿਹਦੇ ਵਿੱਚ ਆ ਰਿਪਲਾਈ ਜਿਹੜਾ ਮੈਂ ਤੁਹਾਨੂੰ ਕੋਟ ਕੀਤਾ, ਇਹ ਰਿਪਲਾਈ ਉਹਨੇ ਦਿੱਤਾ ਉਹਦੇ ਵਿੱਚ। ਹੁਣ ਉਸ ਰਿਪਲਾਈ ਦੇ ਵਿੱਚ ਹਾਲੇ ਫੈਸਲਾ ਨਹੀਂ ਹੋਇਆ, ਕੋਰਟ ਦੇ ਵਿੱਚ ਹਾਲੇ ਮੈਟਰ ਪੈਂਡਿੰਗ ਆ। ਜੇ ਉਹ ਮੈਟਰ ਪੈਂਡਿੰਗ ਸੀ, ਉਹ ਕਿਉਂ ਨਹੀਂ ਡਿਸਾਈਡ ਕੀਤਾ? ਆ ਇੱਕ ਨਵੀਂ PIL ਦੀ ਕਿਉਂ ਲੋੜ ਪੈ ਗਈ? ਇਹ PIL ਦੀ ਇਸ ਕਰਕੇ ਲੋੜ ਪਈ, ਇਹਨੇ ਦੇਖਿਆ ਵੀ ਸਮਾਂ ਤਾਂ ਹੁਣ ਖਤਮ ਹੁੰਦਾ ਜਾਂਦਾ, ਮੋਹਰੇ ਸਮਾਂ ਥੋੜਾ ਰਹਿ ਗਿਆ ਤੇ ਜੇ ਹੁਣ ਸਮਾਂ ਥੋੜਾ ਰਹਿ ਗਿਆ ਤੇ ਫਿਰ ਇਹਨੂੰ ਕਿਸੇ ਪਾਸੇ ਨੂੰ, ਹੋਰ ਪਾਸੇ ਨੂੰ ਟਿਲਟ ਕਰੀਏ। ਹੁਣ ਆ ਜਿਹੜਾ PIL ਦੀ ਜਿਹਦੀ ਮੈਂ ਤੁਹਾਡੇ ਨਾਲ ਗੱਲ ਕਰਦਾ, ਆ ਇੱਕ PIL ਦੇ ਵਿੱਚ ਫਿਰ ਇਹਨਾਂ ਨੇ, ਇਹ ਮੈਂ ਨਹੀਂ ਕਹਿ ਰਿਹਾ, ਇਹ ਤਾਂ ਸਪੈਸੀਫਿਕਲੀ ਤੁਹਾਨੂੰ ਮੈਂ ਦਿਖਾ ਰਿਹਾ, ਦੋ ਜੱਜਸ ਦਾ ਫੈਸਲਾ ਹੈ ਹਾਈ ਕੋਰਟ ਦੇ, ਬੜੇ ਸੀਨੀਅਰ ਜੱਜਸ ਆ। ਇਹਨਾਂ ਨੇ 7/8 ਨੂੰ ਇੱਕ ਕੋਰਟ ਨੂੰ ਪਲੀ ਦਿੱਤੀ ਉਹਦੇ ਵਿੱਚ, PIL ਦੇ ਵਿੱਚ। Learned counsel for the state Ramandeep Singh Pandher, Additional Advocate General Punjab, ਇਹ ਕੋਰਟ ਨੂੰ ਐਡਰੈਸ ਕੀਤਾ। Learned counsel for the state of Punjab has drawn the attention of this court to the judgment of the coordinate bench of this court in case of Guru Nanak Dev Universal versus Shiromani Gurdwara Prabandhak Committee 2009, ਜਿਹੜਾ ਮੈਂ ਪਹਿਲਾਂ ਦੱਸ ਹਟਿਆ, rendered on 25/9/2008। ਇਹ 25/9/2008 ਦਾ ਫੈਸਲਾ ਆ ਹਾਈ ਕੋਰਟ the, which inter alia holds that in view of the bar contained under section 142, ਆ ਜਿਹੜਾ ਮੈਂ ਤੁਹਾਨੂੰ ਪੜ੍ਹਿਆ ਸੀ, of the Sikh Gurdwara Act, the remedy before the petitioner is to approach Sikh Gurdwara Judicial Commission.
ਇਹ ਤਾਂ ਇਹਨਾਂ ਦਾ ਏਜੀ ਕਹਿ ਰਿਹਾ, ਕੋਰਟ ਦੇ ਵਿੱਚ ਕਹਿ ਰਹੇ ਆ ਕਿ 142 ਥੱਲੇ ਇਹ ਪਟੀਸ਼ਨਰ ਜਿਹੜਾ ਗੁਰਬਚਨ ਸਿੰਘ ਆ, ਇਹ ਅਪਰੋਚ ਕਰੇ ਜਾ ਕੇ ਜੁਡੀਸ਼ੀਅਲ ਕਮਿਸ਼ਨ। ਤੇ ਫਿਰ ਹੋਇਆ ਕੀ? ਇਹ ਹੁਣ ਇੱਕ ਤੁਹਾਨੂੰ ਵੀ ਤੇ ਮੈਂ ਸਾਰੀ ਕੌਮ ਨੂੰ ਵੀ ਕਹਿਣੀ ਚਾਹੁੰਦਾ, ਕਿੱਥੇ ਜਾ ਕੇ ਸਲਿੱਪ ਹੋਇਆ। ਜਿਹੜੇ ਇਹ ਫੈਸਲਾ 7/8 ਨੂੰ ਨਹੀਂ ਦੇਖਿਆ, ਬਾਅਦ ਚ ਬੈਠੇ ਇਹਨਾਂ ਦੇ ਧਨਾਂਤਰ, ਉਹਨਾਂ ਨੇ ਸੋਚਿਆ ਵੀ ਇਹ ਤਾਂ ਗਲਤੀ ਬਹੁਤ ਵੱਡੀ ਕਰ ਲਈ, ਅਸੀਂ ਤਾਂ ਆਪਣੇ ਭਾਰ ਨਾਲ ਆਪ ਹੀ ਡਿੱਗ ਪਏ ਜਿਹੜੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਪੁਕਾਰ ਪੁਕਾਰ ਕੇ ਕਹਿ ਰਿਹਾ ਤੁਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ। ਫਿਰ ਇਹਨਾਂ ਨੇ ਇੱਕ ਹੋਰ ਨਵੀਂ ਪਲੀ ਲੈ ਲਈ। ਉਹ ਕੀ ਨਵੀਂ ਪਲੀ ਸੀ? ਉਹ ਨਵੀਂ ਪਲੀ ਇਹ ਸੀ ਕਿ ਇਹਨਾਂ ਨੇ ਕੋਰਟ ਨੂੰ ਜਾ ਕੇ ਕਿਹਾ ਕਿ ਜੀ ਸਾਨੂੰ ਇੱਕ 21/3 ਨੂੰ ਇੱਕ ਨੋਟਿਸ ਸਰਵ ਕੀਤਾ ਸੀਗਾ, 11/3/25। ਉਹ ਨੋਟਿਸ ਸੀ ਗੁਰਬਚਨ ਸਿੰਘ ਦਾ, ਤੇ ਅਸੀਂ ਉਹ ਗੁਰਬਚਨ ਸਿੰਘ ਦੇ ਨੋਟਿਸ ਦੇ ਉੱਤੇ ਜਿਹੜਾ ਸਾਡਾ ਚੀਫ ਸੈਕਟਰੀ ਆ, ਉਹ ਅਸੀਂ ਗਾਹਾਂ ਡੀਜੀਪੀ ਨੂੰ ਐਕਸ਼ਨ ਕਰਨ ਲਈ ਕਹਿ ਦਿੱਤਾ। ਇੱਕ ਪਾਸੇ ਕੋਰਟ ਨੂੰ ਅਪਰੋਚ ਕਰ ਰਹੇ, ਇੱਕ ਪਾਸੇ ਕਹਿੰਦੇ ਐਕਸ਼ਨ ਕਰ ਦਿੱਤਾ। ਇਹ ਹੁਣ ਤੁਹਾਨੂੰ ਸਮਝਣਾ ਪਊ ਵੀ ਇਹ ਕਿਉਂ ਕੀਤਾ। ਇਹ 7/8 ਤੋਂ ਬਾਅਦ 18/8 ਨੂੰ ਹੀ ਨਹੀਂ ਫਿਰ ਸੋਚਿਆ ਵੀ ਅਸੀਂ ਜਿਹੜੀ ਸਾਜ਼ਿਸ਼ ਕਰਨੀ ਸੀ ਉਹ 'ਚ ਤਾਂ ਫੇਲ ਹੋ ਗਏ। ਫਿਰ ਇਹਨਾਂ ਨੇ ਆ ਇਟਸੈਲਫ, ਮੈਂ ਤੁਹਾਨੂੰ ਆਰਡਰ ਪੜ੍ਹ ਦਿੰਦਾ, ਤੁਸੀਂ ਮੇਰੇ ਤੋਂ ਸਿਆਣੇ ਆ, ਤੁਹਾਨੂੰ ਆਪਣੇ ਆਪ ਸਮਝ ਆ ਜਾਊ ਕਿ ਕੀ ਹੋ ਰਿਹਾ ਪਰਦੇ ਦੇ ਪਿੱਛੇ। ਹੁਣ ਇਹਦੇ ਵਿੱਚ ਆ ਸਾਰਾ ਪਾ ਕੇ learned counsel for the petitioner, ਇਹ ਕੌਣ ਆ? ਅਰੁਣ ਸ਼ਰਮਾ ਜੀ ਆ, ਜਿਹੜੇ ਗੁਰਬਚਨ ਸਿੰਘ ਦੇ ਪਟੀਸ਼ਨਰ ਦੇ ਵਕੀਲ ਆ। ਉਹ ਕਹਿ ਰਹੇ ਕੋਰਟ ਨੂੰ, Learned counsel for the petitioner has drawn the attention of this court to letter dated 18/8/25। 27/8 ਤਰੀਕ ਹੈ, 7/8 ਨੂੰ ਪੁੱਛ ਲੈ ਲਈ ਪਲੀ, 27/8 ਡੇਟ ਫਿਕਸ ਕਰਤੀ ਕੋਰਟ ਨੇ। 18/8 ਨੂੰ ਇੱਕ ਹੋਰ ਨਵਾਂ ਉਹਦੇ ਕੋਲੋਂ, ਆਪਣੇ ਚੀਫ ਸੈਕਟਰੀ ਕੋਲੋਂ ਚਿੱਠੀ ਲਿਖਾ ਕੇ ਡੀਜੀਪੀ ਨੂੰ, ਤੇ ਪਟੀਸ਼ਨਰ ਦਾ ਵਕੀਲ ਕਹਿ ਰਿਹਾ ਕਿ of the Secretary, Department of Home, addressed to the Director General of Police, Punjab, requesting for taking appropriate action on the legal notice dated 11/3/25। Court ਦੇ ਨਹੀਂ ਪਰਵਾਹ, ਕੋਰਟ ਦੇ ਨੋਟਿਸ ਦੀ ਜਿਹੜੀ 27/8 ਨੂੰ ਕਰਨੀ ਸੀ, ਉਹ ਨਹੀਂ ਕੀਤੀ। ਤੇ 18/8 ਨੂੰ ਇੱਕ ਚਿੱਠੀ ਲਿਖ ਕੇ 11/3/25 ਦੇ ਨੋਟਿਸ ਦਾ ਹਵਾਲਾ ਦੇ ਕੇ, in accordance with law, letter dated 18/8/25 is taken on record as annexure 1। ਇਹਨੂੰ ਕੰਟੀਨਿਊਸ਼ਨ ਆਫ ਪੜਾਂਗੇ ਤੇ ਜਿਹੜਾ ਗੁਰਬਚਨ ਸਿੰਘ ਦਾ ਵਕੀਲ ਹੈ, ਉਹ ਕਹਿ ਰਿਹਾ ਜੀ ਭਈ ਸਾਡੇ ਚੀਫ ਸੈਕਟਰੀ ਨੇ ਆਪਣੇ ਚਿੱਠੀ ਲਿਖ ਦਿੱਤੀ ਹੈ ਡੀਜੀਪੀ ਨੂੰ ਤੇ ਤਾਂ ਕਿ ਇਹ ਤੇ ਐਕਸ਼ਨ ਲੈ ਲਿਆ ਜਾਵੇ। ਆਨਰੇਬਲ ਕੋਰਟ ਨੇ ਕੀ ਹੋਲਡ ਕੀਤਾ? In view of the above, since the functionary of the state have initiated action। ਹੁਣ ਇਹ ਮੋਸਟ ਇੰਪੋਰਟੈਂਟ ਹੈ ਕਿ ਕੋਰਟ ਦਾ ਨਹੀਂ, ਕੋਰਟ ਨੂੰ ਇਹ ਜਾ ਕੇ ਰਿਕੁਐਸਟ ਕਰ ਰਹੇ ਆ, of the state have initiated action in respect of cause raised therein, this court would not likely keep the present petition pending।
ਹੁਣ ਜਿਸਲੇ ਕਹਿ ਹੀ ਦਿੱਤਾ ਵੀ ਅਸੀਂ ਐਕਸ਼ਨ ਲੈ ਰਹੇ ਹਾਂ, ਤੇ ਫਿਰ ਕੋਰਟ 'ਚ ਕੀ ਜਾਣਾ ਸੀ? 156(3 ਦੀ ਰਿਵੀਜ਼ਨ ਪੈਂਡਿੰਗ ਆ, ਹਾਲੇ ਫਰਵਰੀ 'ਚ ਆ, ਉਹਦੇ 'ਚ ਨਹੀਂ ਕੋਈ ਐਕਸ਼ਨ ਕੀਤਾ ਕਿਉਂਕਿ ਪੁੱਠੇ ਫਸਣਾ ਸੀ। ਉਹਦੇ ਵਿੱਚ ਜਿਹੜਾ ਸੀ ਉਹ ਸਾਰਾ ਐਜ it is ਜਿਹੜੀ ਉਹ ਖਾਰਜ ਹੋ ਗਈ। ਹੁਣ ਆਹ ਜਿਹੜਾ ਮੈਂ ਤੁਹਾਨੂੰ ਮੈਜਿਸਟਰੇਟ ਸਾਹਿਬ ਦਾ ਆਰਡਰ ਸੀ, ਇਹ ਹੈਗਾ ਅਪ੍ਰੈਲ 8, 2021 ਦਾ, ਜਿਹਦੀ ਰਿਵੀਜ਼ਨ ਵਿੱਚ ਆਈ। ਮੈਂ ਹੁਣ ਜਿਹੜੇ ਗੱਲ ਤੇ ਫੋਕਸ ਕਰ ਰਿਹਾ ਸੀ ਕਿ ਸਾਰੇ ਪੱਖਾਂ ਤੋਂ ਜਿਹੜੇ ਦੇਖਿਆ, 4 ਸਾਲ 21 ਦੀ ਪਟੀਸ਼ਨ ਪੈਂਡਿੰਗ ਆ, 4 ਸਾਲ ਕੋਈ ਉਹਦੇ ਵਿੱਚ ਨਹੀਂ ਕੋਈ ਲੈਣਾ ਦੇਣਾ ਹੋਇਆ। ਜਦ ਕਿ ਆਪਾਂ ਇੱਕ ਮੈਟਰ ਕਹਿੰਦੇ ਸਬ ਜੂਡਿਸ ਆ, ਸਬ ਜੂਡਿਸ ਕਹਿਣ ਦਾ ਭਾਵ 156(3 ਦੀ ਪ੍ਰੋਵੀਜ਼ਨ ਪੈਂਡਿੰਗ ਆ, ਤੇ ਫਿਰ PIL ਕਿਉਂ ਆਈ? ਇਹ ਸਾਰਾ ਮੈਚ ਫਿਕਸਿੰਗ ਸੀਗਾ। ਮੈਚ ਫਿਕਸਿੰਗ ਹੋ ਕੇ 7/8 ਦੇ ਆਰਡਰ ਨੂੰ ਫਿਰ ਕਿਵੇਂ, ਕਿਉਂਕਿ ਮੈਂ ਤਾਂ ਨਹੀਂ ਕਹਿੰਦਾ, ਕੋਰਟ ਦਾ ਆਰਡਰ ਹੈ ਨਾ ਇਹ। ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਵੱਡੀ ਪ੍ਰੈਸ ਆ, ਇਹ ਸਾਰਾ ਕੁਝ ਗਿਣ ਮੱਥ ਕੇ ਹੋਇਆ। ਤੇ ਹੁਣ ਉਸੇ ਪਲੀਤ ਥੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਨਵਾਂ ਪਰਚਾ ਦਰਜ ਕਰਕੇ ਤੇ ਸਾਨੂੰ ਕਹਿ ਰਹੇ ਕੋਆਪਰੇਸ਼ਨ ਨਹੀਂ ਕਰਦੇ। ਹੁਣ ਹੈ ਕੀ ਮਸਲਾ ਕਿ ਜਦ ਸ਼੍ਰੀ ਅਕਾਲ ਤਖਤ ਸਾਹਿਬ ਨੇ ਪਹਿਲਾਂ ਟੇਕ ਅਪ ਕੀਤਾ, ਹੁਣ ਅਕਾਲ ਤਖਤ ਸਾਹਿਬ ਨੇ ਟੇਕ ਅਪ ਕੀਤਾ, ਤੇ ਇੱਕ ਪਾਸੇ ਆਪਾਂ ਕਹਿ ਰਹੇ ਹਾਂ ਜੀ ਭਈ ਅਕਾਲ ਤਖਤ ਦਾ ਅਸੀਂ ਹਰ ਹੁਕਮ ਮੰਨਦੇ ਹਾਂ ਤੇ ਅਕਾਲ ਤਖਤ ਨੂੰ ਅਸੀਂ ਹਰ ਤਰ੍ਹਾਂ ਮੰਨਦੇ ਹਾਂ। ਜੇ ਮੰਨਦੇ ਹਾਂ, ਫਿਰ ਕੀ ਮੰਨਿਆ ਜੀ? ਅਕਾਲ ਤਖਤ ਦੀ ਕੀ ਡਾਇਰੈਕਸ਼ਨ ਸੀ? ਅਕਾਲ ਤਖਤ ਦੀ ਆ ਜਿਹੜਾ ਹੁਣ ਨਵਾਂ ਵੀ ਹੁਕਮਨਾਮਾ ਹੋਇਆ, ਉਹ ਵੀ ਡਾਇਰੈਕਸ਼ਨ ਸੀ ਇਹਨਾਂ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋਈ ਐਕਸ਼ਨ ਨਾ ਕੀਤਾ ਜਾਵੇ। ਹੁਣ ਇੱਥੇ ਵੀ ਇੱਕ ਗੱਲ ਕਲੀਅਰ ਕਰਨੀ ਪਊਗੀ, ਇਹ ਐਕਸ਼ਨ 16 ਤੇ ਆ। ਫਿਰ ਜਿੱਲੇ ਪੁੱਛਾਂਗੇ ਵੀ 16 ਤੇ, ਤੇ ਸ਼੍ਰੋਮਣੀ ਕਮੇਟੀ ਕਿਉਂ ਬਈ ਬੋਲ ਰਹੀ ਵੇ? ਉਹ 16 ਜਾਣਨ ਉਹਨਾਂ ਦੇ ਉੱਤੇ, ਸਾਡਾ ਉਹਨਾਂ ਨਾਲ ਕੋਈ ਸਰੋਕਾਰ ਨਹੀਂ 16 ਦੇ ਨਾਲ। ਉਹ ਕੀ ਕਰਦੇ ਉਹਨਾਂ ਦੇ, ਕੀ ਨਹੀਂ ਕਰਦੇ, ਸਾਡਾ ਕੋਈ ਸਰੋਕਾਰ ਨਹੀਂ। ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਇਨਵੋਲਵ ਆ, ਰਿਕਾਰਡ ਸਾਰਾ ਸ਼੍ਰੀ ਅਕਾਲ ਤਖਤ ਤੇ ਪਿਆ, ਸ਼੍ਰੋਮਣੀ ਕਮੇਟੀ ਦਾ ਇੰਟਰਨਲ ਮਾਮਲਾ ਸੀ, ਮੇਰਾ ਜੁਰਿਸਡਿਕਸ਼ਨ ਦਾ ਪੁਆਇੰਟ ਹੈ, ਮੇਰਾ 16 ਨਾਲ ਨਹੀਂ ਕੋਈ ਸਰੋਕਾਰ। ਕਈ ਵਾਰੀ ਆਪਾਂ ਕਹਿ ਦਿੰਦੇ ਵੀ ਸ਼ਾਇਦ ਇਹ ਉਹਨਾਂ 16 ਦਾ ਕੋਈ ਪੱਖ, ਕੋਈ 16 ਦਾ ਪੱਖ ਨਹੀਂ ਸਾਡੇ ਕੋਲ। ਸਾਨੂੰ ਕੋਈ ਦਿੱਕਤ ਨਹੀਂ, ਜਿੱਧਰ ਮਰਜ਼ੀ ਜਾਣ, ਜਿੱਧਰ ਮਰਜ਼ੀ ਉਹ ਆਪਣਾ ਕਰਨ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਦੀ ਗੱਲ ਆ, ਤੇ ਫਿਰ ਤੁਹਾਡੇ ਕੋਲ ਰਿਪੋਰਟਾਂ ਪਈਆਂ, ਲੈ ਲਓ ਐਕਸ਼ਨ ਜੋ ਲੈਣਾ। ਤੇ ਸ਼੍ਰੋਮਣੀ ਕਮੇਟੀ ਦੇ ਸਾਡੇ EMPLOYEES ਨੂੰ ਕਿਉਂ ਕਾਲ ਕਰ ਰਹੇ ਹੋ? ਸ਼੍ਰੋਮਣੀ ਕਮੇਟੀ ਦੇ ਰਿਕਾਰਡ ਨੂੰ ਕਿਉਂ ਕਾਲ ਕਰ ਰਹੇ ਹੋ? ਸੋ ਮੈਂ being President of the SGPC, ਮੈਂ ਬਿਲਕੁਲ ਇਹਨਾਂ ਗੱਲਾਂ ਨੂੰ ਮੈਂ ਨਹੀਂ ਬਰਦਾਸ਼ਤ ਕਰਦਾ। ਜੋ ਕਰਨਾ ਮੇਰੇ ਤੇ ਐਕਸ਼ਨ ਕਰ ਦਿਓ ਫਿਰ ਤੁਸੀਂ।
ਇਹ ਇੱਕ ਬਹਾਨਾ ਬਣਾ ਕੇ ਕੌਮ ਦੀ ਐਡੀ ਵੱਡੀ ਸੰਸਥਾ ਨੂੰ ਖਤਮ ਕਰਨ ਦਾ ਇੱਕ ਜਰੀਆ ਬਣਾ ਰਹੇ ਆ। ਪਿੱਛੇ ਸੋਲ ਪਰਪਸ ਜਿਹੜਾ ਆ, ਉਹ ਸੋਲ ਪਰਪਸ ਕੇਵਲ ਦਾ ਕੇਵਲ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਇਹ ਸੋਲ ਪਰਪਸ ਹੈਗਾ ਇਹਨਾਂ ਦਾ। ਇਹਨੂੰ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦੇ ਤੇ ਚਲਾ ਕੇ ਸਰਕਾਰ ਦੇ ਨਵੀਂ ਬਣਾਉਣ ਦੇ ਵਿੱਚ ਫਾਇਦਾ ਕਿਵੇਂ ਲੈਣਾ, ਇਹ ਸਿਰਫ ਇੱਕ ਆਬਜੈਕਟ। ਮੈਂ ਕਲੀਅਰਲੀ ਕਹਿਣਾ, ਇਹਦੇ ਪਿੱਛੇ ਕੋਈ ਇਹ ਹੈ ਨਹੀਂ ਗੱਲ, ਸਿਰਫ ਇਹ ਇੱਕ ਪੋਲੀਟੀਕਲ ਮਾਈਲੇਜ ਲੈਣ ਲਈ। ਹੁਣ ਪੋਲੀਟੀਕਲ ਮਾਈਲੇਜ ਮੈਂ ਪੁੱਛਦਾ, ਜਿਹੜੇ ਪਿੱਛੇ ਆਪਾਂ ਵਾਅਦੇ ਕੀਤੇ ਸੀ ਉਹ ਪੂਰੇ ਕਰ ਲਏ? ਅੱਜ ਸੁਪਰੀਮ ਕੋਰਟ ਦੇ ਵਿੱਚ ਕਿੰਨੇ ਕੁ ਪੈਸੇ ਨਹੀਂ ਪੈਂਡਿੰਗ ਕੀਤੇ ਜੀ ਪਾਏ? ਉਹ ਵੀ ਤਾਂ ਬੇਅਦਬੀ ਸੀ ਨਾ। ਇਹਦੇ ਵਿੱਚ ਤਾਂ ਬੇਅਦਬੀ ਕੋਈ ਨਹੀਂ। ਆਪਾਂ ਕੋਈ ਹੈਗਾ ਆਬਜੈਕਟ? FIR ਪੜ੍ਹ ਦਿਓ, ਕੋਈ ਆਬਜੈਕਟ ਹੈਗਾ ਇਹਦੇ ਵਿੱਚ ਬੇਅਦਬੀ ਦਾ? ਮੇਰਾ ਕਹਿਣ ਤੋਂ ਭਾਵ ਆ ਕਿ ਪੋਲੀਟੀਕਲ ਮਾਈਲੇਜ ਨਾ ਲਓ। ਇਹ ਪੋਲੀਟੀਕਲ ਮਾਈਲੇਜ ਐਵੇਂ ਨਹੀਂ ਮਿਲਦੀ ਹੁੰਦੀ। ਸ਼੍ਰੋਮਣੀ ਕਮੇਟੀ ਨੂੰ ਫਿਰ ਆ ਕੇ ਧਿਰ ਤੇ ਫਿਰ ਆਪਣਾ ਇਹ ਆਪਣਾ ਯਤਨ ਕਰਨਾ ਚਾਹੁੰਦੇ ਆ। ਹੁਣ ਮੈਂ ਤਿੰਨ ਪੁਆਇੰਟ ਤੁਹਾਡੇ ਕੋਲੇ ਇੱਕ ਰੱਖਣੇ ਚਾਹੁੰਦਾ ਈਸਰ ਸਿੰਘ ਦੀ ਰਿਪੋਰਟ, ਜਿਹੜੇ ਆਪਣੇ ਲਈ ਬਹੁਤ ਜ਼ਰੂਰੀ ਆ। ਇੱਕ 1000 ਪੇਜ ਦੀ ਰਿਪੋਰਟ ਆ, ਇੱਕ 10 ਪੇਜ ਦੀ ਰਿਪੋਰਟ ਆ, ਜਿਹਦੇ ਵਿੱਚ ਉਹ ਸਾਰੇ ਐਕਸ਼ਨ ਕਰਨ ਲਈ ਕਹਿ ਰਹੇ ਆ। ਪੰਨਾ ਨੰਬਰ 230, ਭਾਗ 4। ਇਹ ਨਾ ਖਿਆਲ ਕਰੋ ਕਿ ਸਰਕਾਰੀ ਕਾਨੂੰਨ ਜਾਂ ਪੁਲਿਸ ਥਾਣਾ ਇਸ ਪਾਵਨ ਸਰੂਪਾਂ ਦੇ ਮਸਲੇ ਨੂੰ ਸਹੀ ਤਰੀਕੇ ਨਾਲ ਨਜਿੱਠ ਲਊਗਾ। ਇਹ ਉਦੋਂ ਨਹੀਂ ਕਿਹਾ ਜਦੋਂ 1920 ਦੇ ਵਿੱਚ ਆ ਜਿਹੜੇ ਆ ਸਾਰਾ ਆਪਣੇ ਆ ਸਾਰਾ ਕਾਂਡ ਹੋਇਆ। ਸੰਸਾਰ ਵਿੱਚ ਰਿਸ਼ਵਤ ਬੜੇ ਪੱਧਰ ਤੇ ਚੱਲਦੀ ਹੈ, ਉੱਥੇ ਵੀ ਪੈਸੇ ਨਾਲ ਫੈਸਲੇ ਬਦਲੇ ਜਾਂਦੇ ਹਨ ਅਤੇ ਥਾਣਿਆਂ ਵਿੱਚ ਕੇਸ ਕਮਜ਼ੋਰ ਕੀਤੇ ਜਾਂਦੇ ਹਨ। ਕਿਉਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਚਨਾਂ ਤੇ ਇਸ ਮਸਲੇ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਅਦਾਰੇ ਨੂੰ ਯੋਗ ਤਰੀਕੇ ਨਾਲ ਇਸਤੇਮਾਲ ਕਰੇ। ਉਹਨਾਂ ਨੂੰ ਪਤਾ ਸੀ ਵੀ ਇਹ ਕਿਸੇ ਨਾ ਕਿਸੇ ਵੇਲੇ ਸਰਕਾਰ ਨੇ ਇੰਡਕਟ ਕਰਨਾ। ਇਹ ਡਾਕਟਰ ਈਸਰ ਸਿੰਘ ਨੇ ਲਿਖਿਆ, ਇਹ ਰਿਪੋਰਟ ਦਾ ਇੱਕ ਹਿੱਸਾ ਆ ਕਿ ਅਕਾਲ ਤਖਤ ਇਹਦੇ ਤੇ ਫੋਕਸ ਕਰੋ ਤੇ ਅਕਾਲ ਤਖਤ ਇਹਦਾ ਫੈਸਲਾ ਕਰੇ। ਫਿਰ 231 ਪੇਜ ਦੇ ਉੱਤੇ ਭਾਗ 4 ਦੇ ਉੱਤੇ ਪੜਤਾਲ ਕਮਿਸ਼ਨ ਦਾ ਇਹ ਮੰਨਣਾ ਹੈ ਕਿ ਗੁਰਮਤਿ ਅਨੁਸਾਰ ਇਹ ਸੁਝਾਅ ਦਿੰਦਾ ਹੈ, ਇਹਨਾਂ ਪਾਵਨ ਸਰੂਪਾਂ ਦਾ ਮਸਲਾ ਕੋਈ ਵੀ ਰਾਜਨੀਤਿਕ ਪਾਰਟੀ ਆਪਣਾ ਸਾਖੀ ਲਾਭ ਉਠਾਉਣ ਦਾ ਯਤਨ ਨਾ ਕਰੇ। ਜੇ ਕੋਈ ਵੀ ਰਾਜਨੀਤਿਕ ਪਾਰਟੀ ਕਰਨ ਦਾ ਯਤਨ ਕਰੇਗੀ ਤਾਂ ਉਹ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜਵਾਬਦੇਹ ਹੋਵੇਗੀ। ਜਵਾਬਦੇਹ ਅਸੀਂ ਕਹਿੰਦੇ ਜੀ ਹੈਗੇ ਆ, ਗੱਲਾਂ ਨਾਲ ਆ, ਆਚਾਰੀ ਨਹੀਂ। ਇੱਕ ਪਾਸੇ ਐਕਸ਼ਨ ਕਰ ਰਹੇ ਆ, ਇੱਕ ਪਾਸੇ ਜਵਾਬਦੇਹ ਵੀ ਆ।